Sham ਜੀ, ਮੈਂ ਜੇ ਦਿਲੋਂ ਗੱਲ ਕਹਾਂ, ਮੈਂ ਜਿੰਨੇ ਕੰਮ ਕਰਨੇ ਵਾਲੇ ਸੀਗੇ, ਜੋ ਮੇਰਾ ਮਨ ਚਾਹੁੰਦਾ ਸੀਗਾ, ਉਹ ਮੇਰਾ ਜਿਹੜਾ ਵਾਰਡ ਆ, ਉਹ ਪਹਿਲਾਂ ਤੋਂ ਬੜਾ ਪਛੜਿਆ ਸੀ ਮੇਰਾ ਵਾਰਡ। ਉੱਥੇ ਪਾਣੀ ਦੀ ਸਮੱਸਿਆ ਸੀ, ਕੱਚੇ ਮਕਾਨਾਂ ਦੀ ਸਮੱਸਿਆ ਸੀ, ਉੱਥੇ ਗਲੀਆਂ ਦੀ ਸਮੱਸਿਆ ਸੀ। ਬਹੁਤ ਪਰਿਵਾਰ ਇੱਦਾਂ ਦੇ ਆ ਵੀ ਦੋ ਦੋ ਮਰਲੇ, ਤਿੰਨ ਤਿੰਨ ਪਰਿਵਾਰ ਰਹਿ ਰਹੇ ਆ। ਸਮੱਸਿਆ ਤਾਂ ਬਹੁਤ ਸੀਆਂ, ਪਰ ਮੈਂ ਆਪਣੇ ਕਾਰਜਕਾਲ ਦੇ ਦੌਰਾਨ 5 ਸਾਲ ਦੇ ਵਿੱਚ, ਹੁਣ ਤਾਂ 7 ਸਾਲ ਹੋ ਗਏ, ਲੋਕਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਸਾਡੇ ਘਰਾਂ 'ਚ ਪਾਣੀ ਨਹੀਂ ਸੀ ਚੜ੍ਹਦਾ। ਕਈ ਘਰ ਜਿਹੜੇ ਆ, ਕੋਈ 30 ਤੋਂ 40 ਫੁੱਟ ਦੀ ਉਚਾਈ ਤੇ ਘਰ ਆ। ਮੈਨੂੰ ਲੋਕਾਂ ਨੇ ਕਿਹਾ ਸੀ, ਤੂੰ 6 ਮਹੀਨੇ 'ਚ ਪਾਣੀ ਚੜ੍ਹਾਉਣਾ, ਤੈਨੂੰ ਅਸੀਂ MC ਬਣਾ ਦੇਣਾ। ਮੈਂ 3 ਮਹੀਨੇ 'ਚ ਉੱਥੇ ਪਾਣੀ ਜਿਹੜਾ ਉੱਥੇ ਚੜ੍ਹਾਤਾ। ਫਿਰ ਸਭ ਤੋਂ ਵੱਡੀ ਸਮੱਸਿਆ ਸੀ ਵੀ ਵਾਰਡ ਵੱਡਾ ਹੋਣ ਦੇ ਨਾਲ ਲਾਈਟ ਦੀ ਸਮੱਸਿਆ ਬੜੀ ਆਉਂਦੀ ਸੀ ਗਰਮੀਆਂ ਦੇ ਵਿੱਚ। ਜਦੋਂ ਵੋਲਟੇਜ ਵੱਧ ਜਾਣੀ, ਡਿਮ ਹੋ ਜਾਣੀ ਜਾਂ ਲਾਈਟ ਜਿਹੜੀ ਆ ਘੱਟ ਹੋ ਜਾਣੀ। ਫਿਰ ਮੈਂ ਦੋ ਟਰਾਂਸਫਾਰਮਰ ਰਖਾਏ। ਇੱਕ ਆਪਣੇ ਵਾਰਡ ਨੂੰ ਜਿਹੜਾ ਰਸਤਾ ਜਾ ਰਿਹਾ ਹੈ, ਪੁਰਾਣੇ ਡਾਕਖਾਨੇ ਤੋਂ ਗਲੀ ਜਾਂਦੀ ਹੈ ਉੱਥੇ, ਇੱਕ ਪ੍ਰਾਇਮਰੀ ਸਕੂਲ ਜਿਹੜਾ ਸਾਡਾ ਬੱਸ ਸਟੈਂਡ ਤੋਂ ਆਉਂਦਾ ਉਸ ਪਾਸੇ। ਫਿਰ ਪੰਜਾਬ ਸਰਕਾਰ ਨੇ ਇੱਕ ਸਕੀਮ ਕੱਢੀ ਜੀ, ਸਕੀਮ ਤਾਂ ਕੇਂਦਰ ਸਰਕਾਰ ਦੀ ਸੀਗੀ, ਕੱਚੇ ਮਕਾਨਾਂ ਵਾਲੀ। ਸਾਡੇ ਤਕਰੀਬਨ 80% ਮਕਾਨ ਜਿਹੜੇ ਕੱਚੇ ਸੀਗੇ। ਪੂਰੇ ਸ਼ਹਿਰ ਦੇ ਵਿੱਚ ਕੋਈ 200 ਦੇ ਕਰੀਬ ਮਕਾਨ ਪਾਸ ਹੋਇਆ ਸੀਗਾ, ਉਹ 'ਚੋਂ 125 ਤੇ 30 ਮਕਾਨ ਮੇਰੇ ਆਪਣੇ ਸੀਗੇ। ਇਸ ਵਾਰ ਵੀ ਮੈਂ ਇੱਕ 30 ਫਾਈਲਾਂ ਨਵੀਆਂ ਪਾਸ ਕਰਾਈਆਂ। ਮੇਰੇ ਵਾਰਡ ਵਿੱਚ ਹੁਣ ਮੈਂ ਸਮਝਦਾ ਵੀ ਦੋ ਜਾਂ ਚਾਰ ਘਰ ਹੋਣਗੇ ਜਿੱਥੇ ਬਾਲੇ ਪਏ ਆ, ਉਹ 'ਚ ਇੱਕ ਮੇਰਾ ਘਰ ਵੀ ਆ। ਸਾਰੇ ਮਕਾਨ ਜਿਹੜੇ ਆ ਉਹ ਪੱਕੇ ਹੋ ਗਏ। ਦੂਜੀ ਗੱਲ ਸੀ ਨੀਲੇ ਕਾਰਡਾਂ ਦੀ। ਜਿੰਨੇ ਵੀ ਡੀਪੂ ਬਲਾਚੌਰ ਦੇ ਹੈਗੇ ਇਸ ਵੇਲੇ, ਜਿੱਥੋਂ ਜਿੱਥੋਂ ਲੋਕ ਅਨਾਜ ਲੈਂਦੇ ਆ, ਹਰ ਡੀਪੂ ਤੇ ਮੇਰੇ ਵਾਰਡ ਦਾ ਕਾਰਡ ਲੱਗਿਆ ਆ। ਕੋਈ ਪਰਿਵਾਰ ਇੱਦਾਂ ਦਾ ਹੈ ਨਹੀਂ ਜਿਹਦਾ ਨੀਲਾ ਕਾਰਡ ਨਾ ਬਣਿਆ ਹੋਵੇ। ਜਿਹੜੀ ਸਮੱਸਿਆ ਸੀ ਗਲੀਆਂ ਦੀ, ਮੈਂ ਸਭ ਤੋਂ ਵੱਧ ਕੰਮ ਸ਼ਹਿਰ ਦੇ ਵਿੱਚ ਮੇਰੇ ਵਾਰਡ ਦਾ ਹੋਇਆ। ਇਸ ਵੇਲੇ ਵੀ ਜਿਹੜੇ ਟੈਂਡਰ ਲੱਗੇ ਸੀ ਮੇਰੇ ਸਮੇਂ ਦੇ, ਕਾਂਗਰਸ ਵੇਲੇ ਕੰਮ ਨਹੀਂ ਹੋ ਸਕੇ। ਬੱਸ ਸਟੈਂਡ ਤੋਂ ਲੈ ਕੇ ਜਿਹੜਾ ਬੱਬੂ ਰਾਣਾ ਆ, ਬਾਬਾ ਰਾਜ ਮੰਦਰ ਦੇ ਅੱਗੇ BDO office ਦੇ ਨਾਲ, ਉੱਥੇ ਤੱਕ ਦਾ ਟੈਂਡਰ ਲੱਗਿਆ 18 ਲੱਖ ਕਰੀਬ 50,000 ਰੁਪਏ ਦਾ, ਦੋਨੀ ਪਾਸੇ ਨਾਲੀਆਂ ਦੇ 8 ਇੰਚੀ ਪਾਈਪ ਪਾਉਣ ਦਾ। ਇਹਦੇ ਲਈ ਮੈਂ MLA ਸਾਹਿਬ ਨੂੰ ਮਿਲਿਆ ਸੀ, ਮੈਂ DC ਸਾਹਿਬ ਨੂੰ ਮਿਲਿਆ ਸੀ ਮੈਂ ਵੀ ਟੈਂਡਰ ਲੱਗਿਆ ਆ, ਟੈਂਡਰ ਪਾਸ ਹੋਇਆ, ਤੁਸੀਂ ਮੇਰੀ ਇਹ ਗਲੀ ਨੂੰ ਠੀਕ ਕਰਵਾ ਦਿਓ। ਚਲੋ ਨਹੀਂ ਹੋਈ। ਜਿਹੜੀਆਂ ਦੂਜੀਆਂ ਗਲੀਆਂ ਬਣਨ ਵਾਲੀਆਂ ਸੀ ਮੇਰੇ ਵਾਰਡ ਦੇ ਵਿੱਚ, ਮੈਂ ਸਾਰੀਆਂ ਬਣਾਈਆਂ। ਇੱਕ 34 ਲੱਖ ਦਾ ਟੈਂਡਰ ਮੇਰਾ ਹੋਰ ਲੱਗਿਆ ਆ। ਮੇਰੀਆਂ ਗਲੀਆਂ ਅਸੀਂ ਤਿੰਨ ਰਹਿੰਦੀਆਂ।
ਉਹ ਸਮੇਂ ਸਿਰ ਕੰਮ ਨਹੀਂ ਹੋ ਸਕਿਆ। ਪਰ ਮੇਰੀ ਇੱਕ ਤਮੰਨਾ ਆ, ਜਿਹੜੀ ਇੱਕ ਤਮੰਨਾ ਔਰ ਜਿਹੜੀ ਆਖਰੀ ਤਮੰਨਾ ਆ, ਮੈਂ ਚਾਹਨਾ ਕਿ ਜਿਸ ਤਰ੍ਹਾਂ ਸ਼ਹਿਰ ਦੇ ਲੋਕਾਂ ਨੇ, ਮੈਂ ਇਕੱਲੀ ਵਾਰਡ ਦੀ ਗੱਲ ਨਹੀਂ ਕਰਦਾ, ਮੇਰਾ ਸ਼ਹਿਰ ਇੰਨਾ ਵਧੀਆ ਆ, ਸ਼ਹਿਰ ਦੇ ਲੋਕ ਇੰਨੇ ਚੰਗੇ ਆ, ਉਹਨਾਂ ਨੇ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ। ਜਿੰਨੇ 15 MC ਦੇ ਸ਼ਹਿਰ ਦੇ, ਸਾਰਿਆਂ ਚੋਂ ਇੱਕ ਗਰੀਬ MC ਜਿਹੜਾ Parminder Mainka ਸੀਗਾ। ਮੇਰੇ ਵਾਰਡ ਦੇ ਵਿੱਚ ਮੇਰਾ ਕੋਈ ਪੈਸਾ ਨਹੀਂ ਲੱਗਿਆ, ਮੇਰਾ ਕੋਈ ਖਰਚਾ ਨਹੀਂ ਹੋਇਆ। ਮੇਰੇ ਵਾਰਡ ਦੇ ਲੋਕਾਂ ਨੇ ਬਿਨਾਂ ਪੈਸੇ ਤੇ ਬਿਨਾਂ ਕਿਸੇ ਚੀਜ਼ ਤੋਂ ਮੈਨੂੰ ਵੋਟਾਂ ਪਾਈਆਂ। ਦੂਜੀ ਗੱਲ, ਸ਼ਹਿਰ ਦੇ ਲੋਕਾਂ ਨੇ ਵੀ ਇੰਨਾ ਇੱਜ਼ਤ ਮਾਣ ਦਿੱਤਾ, ਉਹਨਾਂ ਨੇ ਇਹ ਸਮਝਿਆ ਵੀ ਸਾਡਾ ਹੀ MC ਹੈ ਇਹ। ਸ਼ਾਮ ਜੀ, ਮੈਂ ਇਸ 7 ਸਾਲ ਦੇ ਦੌਰਾਨ ਮੇਰਾ ਦਿਲ ਕਹਿੰਦਾ ਆ ਕਿ ਸ਼ਹਿਰ ਦਾ ਕੋਈ ਬੰਦਾ ਮੈਨੂੰ ਮਾੜਾ ਨਹੀਂ ਕਹੇਗਾ, ਚਾਹੇ ਸਮੱਸਿਆ ਪਾਣੀ ਦੀ, ਚਾਹੇ ਮਕਾਨਾਂ ਦੀ, ਚਾਹੇ ਲਾਈਟਾਂ ਦੀ। ਜਿਹੜੀ ਲਾਈਟ ਵੀ ਲੱਗੀ ਸੀ ਸਾਡੇ ਵਾਰਡ ਦੇ ਵਿੱਚ, ਉਹਦੇ ਲਈ ਵੀ ਅਸੀਂ ਕੋਸ਼ਿਸ਼ ਕੀਤੀ। ਕੌਂਸਲ ਦੀ ਲਾਈਟ ਕੋਈ ਨਹੀਂ ਹੈ ਵਿੱਚ, ਕੌਂਸਲ ਦੀ ਇੱਕ ਵੀ ਲਾਈਟ ਹੈ ਨਹੀਂ। ਸਭ ਤੋਂ ਕੀਮਤੀ ਲਾਈਟਾਂ ਅਸੀਂ ਆਪਣੇ ਵਾਰਡਾਂ 'ਚ ਲਾਈਆਂ ਖੁਦ, ਲੋਕਾਂ ਦੀ ਮਦਦ ਲਈ ਹੋ ਸਕਦੀ ਆ। ਕੋਈ ਲਾਈਟਾਂ ਬੜੀਆਂ ਮਹਿੰਗੀਆਂ ਸੀਆਂ। ਪਾਣੀ, ਲਾਈਟ, ਗਲੀਆਂ ਤੇ ਪੱਕੀਆਂ ਛੱਤਾਂ ਮੈਂ ਦੇਣ ਦੀ ਕੋਸ਼ਿਸ਼ ਕੀਤੀ ਆ। ਮੇਰੀ ਇੱਕ ਤਮੰਨਾ ਆ ਤੇ ਕੁਛ ਕੰਮ ਰਹਿੰਦੇ ਆ, ਕੁਛ ਕੰਮ ਰਹਿੰਦੇ ਆ, ਮੈਂ ਉਹ ਵੀ ਕਰਨੇ ਆ। ਕੁਛ ਮੇਰੇ ਪਰਿਵਾਰਾਂ ਦੇ ਜਿਹੜੇ ਘਰ, ਜਿਹੜੀਆਂ ਫਾਈਲਾਂ ਹੁਣ ਪਾਸ ਹੋਈਆਂ ਆ, ਚਲੋ ਆਹ ਹੁਣ ਦੀ ਸਰਕਾਰ ਨੇ, ਮੈਂ ਸਮਝਦਾ ਚਾਹੇ ਸ਼ੈਤਾਨੀ ਕੀਤੀ, ਚਾਹੇ ਚਲਾਕੀ ਕੀਤੀ ਆ, ਕੋਈ ਪਹਿਲਾਂ ਜਿਹੜਾ ਕੇਂਦਰ ਸਰਕਾਰ ਦਾ ਪ੍ਰੋਜੈਕਟ ਚੱਲਦਾ ਸੀਗਾ ਛੱਤਾਂ ਵਾਲਾ, ਉਹ ਹਜੇ ਮੁਕੰਮਲ ਨਹੀਂ ਸੀ ਹੋਇਆ, ਇਹਨਾਂ ਨੇ 250-300 ਜਿਹੜੇ ਆ ਨਵੀਆਂ ਫਾਈਲਾਂ ਹੋਰ ਜਿਹੜੀਆਂ ਪਾਸ ਕਰਤੀਆਂ ਇਲੈਕਸ਼ਨ ਦੇ ਨੇੜੇ ਆ ਕੇ ਸਾਲ ਪਹਿਲਾਂ। ਉਹ ਵੀ ਉਲਝ ਗਏ ਹੁਣ। ਪਹਿਲੇ ਮਕਾਨ ਮੁਕੰਮਲ ਨਹੀਂ ਹੋਏ, ਦੂਜੇ ਜਿਹੜੇ ਪਾਸ ਹੋ ਗਏ। ਮੈਂ ਚਾਹਨਾ ਆ ਵੀ ਜਿਹੜੇ ਮੇਰੇ ਪਰਿਵਾਰ ਜਿਨ੍ਹਾਂ ਕੋਲ, ਜਿਹੜੀ ਪਹਿਲਾਂ ਗੱਲ ਕੀਤੀ ਮੈਂ ਵੀ ਦੋ ਦੋ ਮਰਲੇ 'ਚ ਤਿੰਨ ਤਿੰਨ ਪਰਿਵਾਰ ਰਹਿ ਰਹੇ ਆ, ਮੇਰੇ ਮਨ ਦੀ ਤਮੰਨਾ ਆ ਵੀ ਉਹਨਾਂ ਲਈ ਪਲਾਟਾਂ ਦੀ ਵਿਵਸਥਾ ਆਪਾਂ ਜ਼ਰੂਰ ਕਰਨੀ ਆ। ਇਸ ਕਾਰਜਕਾਲ ਦੇ ਦੌਰਾਨ ਮੈਨੂੰ ਉਮੀਦ ਆਪਣੇ ਵਾਰਡ ਤੇ, ਮੈਂ ਤੰਦਰੁਸਤ ਰਹਾਂ, ਮੈਂ ਜਿੰਦਾ ਰਹਾਂ, ਮੈਨੂੰ ਆਪਣੇ ਵਾਰਡ ਤੇ ਉਮੀਦ ਆ ਕਿ ਮੇਰੇ ਵਾਰਡ ਦੇ ਲੋਕ ਮੈਨੂੰ ਫਿਰ ਇੱਕ ਵਾਰ ਜਿਤਾਉਣਗੇ ਤੇ ਮੈਂ ਇਹ ਵਾਅਦਾ ਵੀ ਪੂਰਾ ਕਰੂੰਗਾ। ਜਿਨ੍ਹਾਂ ਕੋਲ ਘਰ ਹੈ ਨਹੀਂ, ਬੇਘਰੇ ਆ, ਮੇਰੀ ਕੋਸ਼ਿਸ਼ ਹੋਊਗੀ ਮੈਂ ਉਹਨੂੰ ਘਰ ਦਵਾਵਾਂ। ਤੇ ਮੈਂ ਫਿਰ ਕਹਿਣਾ, ਇੰਨਾ ਕਰਕੇ ਵੀ ਮੈਂ ਉਹਨਾਂ ਦਾ ਦੇਣਾ ਨਹੀਂ ਦੇ ਸਕਦਾ ਕਿ ਉਹਨਾਂ ਲੋਕਾਂ ਨੇ ਮੈਨੂੰ ਗਰੀਬ ਬੰਦੇ ਨੂੰ, ਬਹੁਤ ਮਾਤੜ ਨੂੰ ਅਸਮਾਨ ਤੇ ਪਹੁੰਚਾ ਦਿੱਤਾ। ਲੋਕ ਰੱਬ ਹੁੰਦੇ ਆ, ਤਾਂ ਵੋਟਰ ਆ, ਉਹ ਪ੍ਰਮਾਤਮਾ ਤੋਂ ਘੱਟ ਨਹੀਂ ਹੁੰਦਾ। ਇਹ ਪ੍ਰਮਾਤਮਾ ਸਾਰੇ, ਇਹਨਾਂ ਨੇ ਮੈਨੂੰ ਆਪਣੇ ਬਰਾਬਰ ਖੜ੍ਹਾ ਕੀਤਾ। ਮੈਂ ਇਸ ਗੱਲ ਦੀ ਜਿੱਥੇ ਉਹਨਾਂ ਨੂੰ ਮੈਂ ਧੰਨਵਾਦ ਕਹਿੰਦਾ ਆ, ਮੈਂ ਰਿਣੀ ਰਹਾਂਗਾ ਹਮੇਸ਼ਾ ਹੀ। ਮੈਂ ਫਿਰ ਇੱਕ ਵਾਰ ਸ਼ਹਿਰ ਦੇ ਸਾਰੇ ਲੋਕਾਂ ਦਾ ਤੇ ਖਾਸ ਕਰਕੇ ਆਪਣੇ ਵਾਰਡ ਦੇ ਉਹਨਾਂ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਇੱਕ ਮਾਮੂਲੀ ਜਿਹੇ ਬੰਦੇ ਨੂੰ ਇਹ ਇੰਨੀ ਵੱਡੀ ਸੀਟ ਤੇ ਬਿਠਾ ਦਿੱਤਾ। ਪਰਮਾਤਮਾ ਉਹਨਾਂ ਸਾਰਿਆਂ ਨੂੰ ਤੰਦਰੁਸਤ ਰੱਖੇ, ਲੰਬੀ ਉਮਰ ਦੇਵੇ ਤੇ ਤਰੱਕੀ ਬਖਸ਼ੇ। ਇਹਨਾਂ ਨੇ ਮੇਰੇ ਲਈ ਇੰਨਾ ਕੁਝ ਕੀਤਾ। ਸ਼ਾਮ ਜੀ।